ਜੋ ਉਤਰ ਗਈ ਥੱਲੇ ਉਹਦੇ। ਉਹ ਤਾਂ ਥੱਲੇ ਬਾਈ ਪਰਾਂ ਨਾਲੇ। ਇਹ ਤਾਂ ਉੱਤੇ ਆ, ਰੋਡ ਦੇ ਉੱਤੇ ਖੜੀ ਹੈ ਫਿਰ ਇਹ ਤਾਂ। 150 ਦੀ ਸਪੀਡ ਲੱਗੇ ਸੀ। ਉਹਦੀਆਂ ਬਾਰੀਆਂ ਬੂਰੀਆਂ ਸਾਰੀਆਂ
ਅਸੀਂ ਨਾਲੇ ਆ ਲਾਈਨ ਤੇ ਆਉਣ ਡਿਆ
ਆ ਬਾਈ ਬਸ ਨਿਕਲਿਆ ਤੇ ਅਸੀਂ ਨਾਲ ਦੀ ਨਾਲ ਬਾਈ ਇਹਨਾਂ ਨੇ ਕੱਢਿਆ ਪਹਿਲਾਂ ਅਸੀਂ ਤਾਂ। ਉਹਨਾਂ ਕੋਲ ਗਈ ਬਾਅਦ ਚ ਅਸੀਂ, ਉਹਨਾਂ ਦਾ ਪਤਾ ਹੀ ਨਹੀਂ ਸਾਨੂੰ।
ਬਚਤ ਆ ਬਾਈ, ਬਚਤ ਆ, ਦੋਵੇਂ ਬਚ ਗਏ ਯਾਰ। ਦੋ
ਗੱਡੀ ਲੋਕ ਕਰੋ ਯਾਰ ਜੇ ਬੰਦ ਹੁੰਦੀ ਤਾਂ।
ਗੱਡੀ ਕਰਤੀ ਸੀ ਯਾਰ ਉਹ ਬੰਦ। ਬੰਦੇ ਯਾਰ ਦੋ ਕਰੇਟਾ ਵਾਲੇ ਤਾਂ ਬਚ ਗਏ ਆ ਤੇ ਇਹਨਾਂ ਦੇ ਸੱਟਾਂ ਸੁੱਟਾਂ ਵੱਜੀਆਂ। ਇਹ ਹੈਗਾ ਪੰਨੀ ਵਾਲੇ ਕੋਲੇ, ਆਲਮ ਵਾਲੇ ਕੋਲੇ ਐਵੇਂ ਐਕਸੀਡੈਂਟ ਹੋਇਆ ਕਾਫੀ ਚੋਖਾ ਭਾਰੀ, ਜਿਵੇਂ ਬਚ ਗਏ ਬਾਕੀ ਯਾਰ ਬੰਦੇ।
ਕਿੰਨੇ ਜਾਣੇ ਸੀ ਵਿੱਚ? ਚੱਲ ਸਿੱਧੀ ਕਰੀਏ, ਮੈਂ ਕਰ ਦੋ ਯਾਰ।